Punjab ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਪੰਜਾਬ ਦੀਆਂ ਜੇਲ੍ਹਾਂ ਨੂੰ ਲੈ ਕੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਹਨ, ਪਰ ਪੰਜਾਬ ਦੀਆਂ ਹਾਈਟੈਕ ਜੇਲ੍ਹਾਂ ਕਦੇ interview ਪ੍ਰਸਾਰਣ ਤੇ ਕਦੇ ਮੋਬਾਈਲ ਫੋਨ ਫੜੇ ਜਾਣ ਜਾਂ ਫਿਰ ਨਸ਼ਾ ਫੜੇ ਜਾਣ ਤੇ ਆਏ ਦਿਨ ਸੁਰਖੀਆਂ ਦੇ ਵਿੱਚ ਰਹਿੰਦੀਆਂ ਨੇ। ਪਰ ਅੱਜ ਬਠਿੰਡਾ ਦੀ ਹਾਈਟੈਕ ਮੰਨੀ ਜਾਂਦੀ ਕੇਂਦਰੀ ਜੇਲ੍ਹ ਪ੍ਰਸ਼ਾਸਨ ਨੂੰ ਉਦੋਂ ਸਰਦੀਆਂ ਵਿੱਚ ਤਰੇਲੀਆਂ ਆ ਗਈਆਂ, ਜਦੋਂ ਆਰਟੀਆਈ ਐਕਟਿਵਿਸਟ ਸੰਜੀਵ ਗੋਇਲ ਹੋਰਾਂ ਨੇ ਜੇਲ੍ਹ ਅੰਦਰੋਂ ਫੜੇ ਮੋਬਾਈਲਾਂ ਬਾਰੇ ਵੱਡੇ ਖੁਲਾਸੇ ਕੀਤੇ, ਜਿਸ ਨੂੰ ਸੁਣ ਕੇ ਇਕੱਲਾ ਜੇਲ੍ਹ ਪ੍ਰਸ਼ਾਸਨ ਹੀ ਨਹੀਂ ਬਲਕਿ ਪੰਜਾਬ ਸਰਕਾਰ ਵੀ ਸੋਚਾਂ ਵਿੱਚ ਪੈ ਗਈ। ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਗੋਇਲ ਹੋਰਾਂ ਨੇ ਦੱਸਿਆ ਕਿ ਪਿਛਲੇ 5 ਸਾਲਾਂ ਦੌਰਾਨ ਜੇਲ੍ਹ ਦੇ ਅੰਦਰੋਂ ਕਰੀਬ 248 ਫੋਨ ਅਤੇ 150 ਬੈਟਰੀਆਂ ਬਰਾਮਦ ਕੀਤੀਆਂ ਗਈਆਂ ਨੇ। ਇਸ ਤੋਂ ਇਲਾਵਾ ਅੱਗੇ ਜੋ ਉਹਨਾਂ ਨੇ ਦੱਸਿਆ, ਉਹ ਸੁਣਨਾ ਤੁਹਾਡੇ ਸਾਰਿਆਂ ਲਈ ਬੇਹੱਦ ਜ਼ਰੂਰੀ ਹੈ।
ਜੀ, ਮੇਰਾ ਨਾਮ ਹੈਗਾ ਸੰਜੀਵ ਗੋਇਲ ਜੀ, ਮੈਂ ਆਰਟੀਆਈ ਐਕਟਿਵਿਸਟ ਹਾਂ ਬਠਿੰਡਾ ਤੋਂ ਜੀ। ਤੇ ਇਹਦੇ ਵਿੱਚ ਮੈਂ ਇੱਕ ਜੇਲ੍ਹ ਦੇ ਅੰਦਰੋਂ ਮੋਬਾਈਲ ਮਿਲਣ, ਸਿਮ ਕਾਰਡ ਮਿਲਣ ਤੇ ਬੈਟਰੀ ਮਿਲਣ ਸੰਬੰਧੀ FIR ਦਰਜ ਕਰਾਈ ਗਈ ਹੈ। ਉਸ ਸੰਬੰਧੀ ਇੱਕ ਸੂਚਨਾ ਕੈਂਟ ਥਾਣਾ ਬਠਿੰਡਾ ਤੋਂ ਮੰਗੀ ਗਈ ਸੀ, ਜਿਹਦੇ ਵਿੱਚ ਕਿ ਪਿਛਲੇ ਮੈਨੂੰ 5 ਸਾਲ ਦਾ ਲਗਭਗ ਰਿਕਾਰਡ ਦਿੱਤਾ ਗਿਆ ਹੈ। ਉਹਦੇ ਵਿੱਚ ਖੁਲਾਸੇ ਇਹ ਹੋਏ ਹੈ ਕਿ ਜਦੋਂ ਮੈਂ ਅੰਕੜੇ ਦੇਖੇ, ਸਾਲ ਵਾਈਜ਼ ਰਿਕਾਰਡ ਚੈੱਕ ਕੀਤਾ ਤਾਂ 248 ਮੋਬਾਈਲ ਪਿਛਲੇ 5 ਸਾਲ ਦੇ ਵਿੱਚ ਲਗਭਗ ਉੱਥੋਂ ਕੈਂਟ ਜੇਲ੍ਹ ਦੇ ਅੰਦਰ, ਉਹਦੇ ਕੇਂਦਰੀ ਜੇਲ੍ਹ ਦੇ ਅੰਦਰੋਂ ਬਰਾਮਦ ਹੋਏ ਹੈ। ਤੇ ਜੇ ਆਪਾਂ ਬੈਟਰੀ ਦੀ ਗੱਲ ਕਰੀਏ, ਮੋਬਾਈਲ ਬੈਟਰੀ ਦੇ 150 ਮੋਬਾਈਲ ਦੀਆਂ ਬੈਟਰੀਆਂ ਬਰਾਮਦ ਹੋ ਚੁੱਕੀਆਂ ਪਿਛਲੇ 5 ਸਾਲ ਦੇ ਵਿੱਚ ਕਰੀਬ, ਤੇ 81 ਸਿਮ ਕਾਰਡ ਬਰਾਮਦ ਹੋ ਚੁੱਕੇ ਹੈ। ਤੇ ਉਸ ਦੇ ਵਿੱਚ ਜਦੋਂ ਮੈਂ ਪੁੱਛਿਆ ਗਿਆ ਸੀ ਵੀ FIR ਕਿੰਨੀਆਂ ਦਰਜ ਕਰਾਈ ਹੈ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਤੁਹਾਡੇ ਕੋਲੇ, ਤੇ ਉਹਨਾਂ ਨੇ ਦੱਸਿਆ ਕਿ ਪਿਛਲੇ ਲਗਭਗ 5 ਸਾਲ ਦੇ ਵਿੱਚ 167 FIR ਦਰਜ ਕਰਵਾਈਆਂ ਗਈਆਂ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ। ਤੇ ਉੱਥੋਂ ਇੰਨੀ ਵੱਡੀ ਗਿਣਤੀ 250 ਦੇ ਤਕਰੀਬਨ ਮੋਬਾਈਲ ਉੱਥੋਂ ਮਿਲਣਾ ਪਿਛਲੇ 5 ਸਾਲ ਦੇ ਵਿੱਚ, ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈ ਵੀ ਇਹ ਏਡੀ ਵੱਡੀ ਜੇਲ੍ਹ, ਹਾਈ ਸਿਕਿਉਰਿਟੀ ਜੇਲ੍ਹ ਦੇ ਅੰਦਰ ਜੈਮਰ ਲੱਗੇ ਹੋਣ ਦੇ ਬਾਵਜੂਦ 250 ਦੇ ਤਕਰੀਬਨ ਮੋਬਾਈਲ ਉੱਥੋਂ ਮਿਲਣਾ ਕੋਈ ਆਮ ਗੱਲ ਨਹੀਂ। ਇੱਥੇ ਪ੍ਰਸ਼ਾਸਨ ਦੀਆਂ ਅੱਖਾਂ ਖੋਲ੍ਹਣੀਆਂ ਚਾਹੀਦੀਆਂ ਇਸ ਗੱਲ 'ਤੇ ਵੀ ਇੰਨਾ ਮੋਬਾਈਲ ਉੱਥੋਂ ਮਿਲ ਰਿਹਾ, ਇੰਨੇ ਸਿਮ ਕਾਰਡ ਮਿਲ ਰਹੇ ਨੇ, ਬੈਟਰੀ ਮਿਲ ਰਹੀਆਂ, ਕਿਵੇਂ ਉੱਥੇ ਪਹੁੰਚ ਰਹੇ ਹੈ ਤੇ ਕੀ ਉਹਨਾਂ 'ਤੇ ਅੱਜ ਤੱਕ ਐਕਸ਼ਨ ਲਿੱਤਾ ਗਿਆ ਹੈ। ਪਿਛਲੇ ਸਰਕਾਰਾਂ ਸਮੇਂ ਵੀ ਉਸੇ ਰੇਸ਼ੋ ਨਾਲ ਚੱਲ ਰਹੇ ਸੀ, ਮੋਬਾਈਲ ਅੰਦਰ ਪਹੁੰਚ ਰਹੇ ਸੀ, ਤੇ ਮੌਜੂਦਾ ਸਰਕਾਰ ਨੂੰ ਵੀ 1.5-2 ਸਾਲ ਹੋ ਗਏ ਤੇ ਉਸੇ ਹਿਸਾਬ ਨਾਲ ਮੋਬਾਈਲ ਅੰਦਰ ਜਾ ਰਹੇ ਹੈ ਜਾਂ ਅੰਦਰ ਮਿਲ ਰਹੇ ਆ ਮੋਬਾਈਲ, ਸਿਮ ਕਾਰਡ, ਬੈਟਰੀਆਂ। ਤੇ ਇਸ ਵਾਸਤੇ ਯਾਨੀ ਕਿ ਕੋਈ ਵੀ ਇਹ ਸਰਕਾਰ ਇਸ ਵਾਸਤੇ ਚੁਸਤ ਨਹੀਂ ਹੈ ਵੀ ਇਸੇ ਨੂੰ ਰੋਕ ਠੱਲ ਪਾ ਸਕੀਏ, ਕਿਉਂਕਿ ਇੱਥੇ ਜਿਹੜੀ ਕੇਂਦਰੀ ਜੇਲ੍ਹ ਬਠਿੰਡਾ ਹੈਗੀ, ਇੱਥੇ ਪੰਜਾਬ ਪੁਲਿਸ ਦੇ ਨਾਂ ਨਾਲ ਇੱਥੇ ਕੇਂਦਰ ਦਾ ਸੁਰੱਖਿਆ ਬਲ ਵੀ ਲਗਾਇਆ ਗਿਆ ਹੈ। ਤੇ ਹੁਣ ਦੋ ਦੋ ਜਣੇ ਸਿਕਿਉਰਿਟੀ ਹੋਣ ਦੇ ਬਾਵਜੂਦ ਇਹ ਮੋਬਾਈਲ ਉੱਥੋਂ ਮਿਲਣੇ ਆਏ ਤਾਂ ਬਹੁਤ ਵੱਡੀ ਸੁਰੱਖਿਆ ਦੇ ਵਿੱਚ ਸੇਧ ਲੱਗਦੀ ਹੈ ਇਹਦੇ ਵਿੱਚ ਵੀ। ਇਹਦੇ ਵਿੱਚ ਪੂਰੀ ਜਾਂਚ ਪੜਤਾਲ ਕਰਕੇ ਇਹਨੂੰ ਦੇਖਣਾ ਚਾਹੀਦਾ ਵੀ ਕਿਉਂ ਮੋਬਾਈਲ ਮਿਲ ਰਹੇ ਆ ਅੰਦਰ, ਕਿੱਥੋਂ ਪਹੁੰਚਦੇ ਆ, ਕੌਣ ਪਹੁੰਚਾਉਣ ਵਾਲਾ ਇਹ 'ਚ, ਤੇ ਇਹਦੇ ਵਿੱਚ ਕਿਹਦੇ ਕਿਹਦਾ ਹੱਥ ਹੈ ਇਹਦੇ ਵਿੱਚ।
ਤੇ ਜੇ ਗੱਲ ਕਰੀਏ, ਗੈਂਗਸਟਰ ਵੀ ਬਹੁਤ ਬਠਿੰਡਾ ਜੇਲ੍ਹ ਦੇ ਵਿੱਚ ਬੰਦ ਹੈਗੇ ਆ, ਤੇ ਉਹਦੇ ਬਾਰੇ ਕੀ ਕਹਿਣਾ?
ਦੇਖੋ ਜੀ, ਗੈਂਗਸਟਰ ਬੰਦ ਹੈ, ਇਹੀ ਹੈ ਵੀ ਗੈਂਗਸਟਰਾਂ ਨੂੰ ਸ਼ਾਇਦ ਉਹ ਵੀ ਮੋਬਾਈਲਾਂ ਦਾ ਯੂਜ਼ ਕਰਦੇ ਆ, ਕਿਉਂਕਿ ਮੋਬਾਈਲ ਉੱਥੋਂ ਕੰਟੀਨਿਊ ਮਿਲਦੇ ਰਹੇ ਆ। ਪਿੱਛੇ ਜੇ ਤੁਸੀਂ ਦੇਖਿਆ ਇੱਕ interview ਵੀ ਹੋਈ ਸੀ, ਉਹਦੇ ਵਿੱਚ ਵੀ ਲੋਕਾਂ ਦੀ ਸੂਈ ਹਾਲੇ ਸ਼ੱਕ ਦੀ ਸੂਈ ਬਠਿੰਡਾ ਦੀ ਸੈਂਟਰਲ ਜੇਲ੍ਹ 'ਤੇ ਘੁੰਮ ਰਹੀ ਹੈ ਤੇ ਉਹਦਾ ਹਾਈ ਕੋਰਟ ਦੇ ਵਿੱਚ ਕੇਸ ਵੀ ਚੱਲ ਰਿਹਾ ਅੱਜ ਤੱਕ। ਤੇ ਪਰ ਇੰਨੇ ਗੈਂਗਸਟਰ ਹੋਣ ਦੇ ਬਾਵਜੂਦ ਹੁਣ ਦੇਖੋ ਤੁਸੀਂ ਐਡੇ ਏ ਕੈਟਾਗਰੀ, ਬੀ ਕੈਟਾਗਰੀ ਦੇ ਗੈਂਗਸਟਰ ਬਠਿੰਡਾ ਜੇਲ੍ਹ ਦੇ ਵਿੱਚ ਬੰਦ ਹੈ ਤੇ ਉਹਦੇ ਫਿਰ ਵੀ ਉੱਥੇ ਮੋਬਾਈਲ ਮਿਲਣੇ, ਇਹਦਾ ਮਤਲਬ ਇਹ ਲੱਗਦਾ ਵੀ ਗੈਂਗਸਟਰ ਉੱਥੇ ਜਾਂ ਕੈਦੀ ਉੱਥੇ ਮੋਬਾਈਲ ਯੂਜ਼ ਕਰਦੇ ਅੰਦਰ ਤੇ ਜੈਮ ਲੱਗੇ ਹੋਣ ਦੇ ਬਾਵਜੂਦ ਵੀ।
ਹਾਂਜੀ।
ਤੇ ਇਸ ਸੰਬੰਧ ਵਿੱਚ ਅੱਗੇ ਵੀ ਤੁਸੀਂ ਸ਼ਿਕਾਇਤ ਕਰੋਗੇ?
ਜੀ ਬਿਲਕੁਲ, ਮੈਂ ਆਰਟੀ ਦੀ ਕਾਪੀ ਨਾਲ ਲਗਾ ਕੇ ਸੀਐਮ ਆਫਿਸ ਨੂੰ ਤੇ ਡੀਜੀਪੀ punjab ਜੀ ਨੂੰ, ਮਾਨ ਜੀ ਨੂੰ, ਉਹਨਾਂ ਨੂੰ ਦੋਨਾਂ ਨੂੰ ਸ਼ਿਕਾਇਤ ਕਰਕੇ ਇਹਨਾਂ ਦੀ ਬਣਦੀ ਜਾਂਚ ਪੜਤਾਲ ਕਰਨ ਲਈ ਸ਼ਿਕਾਇਤ ਕੀਤੀ ਜਾਊਗੀ ਜੀ, ਬਿਲਕੁਲ।
ਇਸ ਦੌਰਾਨ ਗੋਇਲ ਹੋਰਾਂ ਨੇ ਦੱਸਿਆ ਕਿ ਪਿਛਲੇ 5 ਸਾਲਾਂ ਦੌਰਾਨ ਜੇਲ੍ਹ ਦੇ ਵਿੱਚੋਂ ਲਗਭਗ 248 ਫੋਨ ਅਤੇ 150 ਬੈਟਰੀਆਂ ਬਰਾਮਦ ਕੀਤੀਆਂ ਗਈਆਂ ਹਨ, ਪਰ ਸਵਾਲ ਇਹ ਹੈ ਕਿ ਇੰਨੀ ਭਾਰੀ ਸੁਰੱਖਿਆ ਹੋਣ ਦੇ ਬਾਵਜੂਦ ਵੀ ਜੇਲ੍ਹ ਦੇ ਵਿੱਚ ਫੋਨ ਅਤੇ ਹੋਰ ਕੀਮਤੀ ਸਮਾਨ ਕਿਵੇਂ ਦਾਖਲ ਹੁੰਦਾ ਹੈ? ਇਸ ਸਵਾਲ ਦਾ ਜਵਾਬ ਨਾ ਤਾਂ ਜੇਲ੍ਹ ਪ੍ਰਸ਼ਾਸਨ ਕੋਲ ਹੈ ਤੇ ਨਾ ਹੀ punjab ਸਰਕਾਰ ਦੇ ਕੋਲ। ਆਖਿਰ ਇਹਨਾਂ ਘਟਨਾਵਾਂ ਦਾ ਜ਼ਿੰਮੇਵਾਰ ਕੌਣ ਹੈ? Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।